ਸੰਗਤ ਜੀ, ਅੱਜ ਆਪ ਜੀ ਨੂੰ ਲੈ ਕੇ ਆਏ ਹਾਂ ਗੁਰਦੁਆਰਾ ਮਾਤਾ ਸਾਹਿਬ ਦੇਵਾ ਜੀ। ਸੰਗਤ ਜੀ, ਜਦੋਂ ਆਪਾਂ ਹਜ਼ੂਰ ਸਾਹਿਬ ਲੋਕਲ ਗੁਰੂ ਘਰਾਂ ਦੇ ਦਰਸ਼ਨ ਕਰਨ ਜਾਂਦੇ ਹਾਂ ਤਾਂ ਸ਼ਿਕਾਰ ਘਾਟ ਦੇ ਕੋਲ ਮਾਤਾ ਸਾਹਿਬ ਦੇਵਾ ਦਾ ਇਹ ਪਵਿੱਤਰ ਸਥਾਨ ਆਉਂਦਾ ਹੈ। ਇਹ ਸਥਾਨ ਤੇ ਮਾਤਾ ਜੀ ਨੇ ਬਹੁਤ ਸਮਾਂ ਬੈਠ ਕੇ ਤਪ ਕੀਤਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮੂਲਾ ਖੱਤਰੀ ਦਾ ਉਧਾਰ ਕਰਨ ਗਏ ਅਤੇ ਰਸਤਾ ਬਹੁਤ ਖਰਾਬ ਸੀ, ਮਾਤਾ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਆਪ ਇੱਥੇ ਹੀ ਬੈਠ ਕੇ ਆਸਣ ਲਾਓ। ਇਹੀ ਸਥਾਨ ਤੇ ਮਾਤਾ ਜੀ ਬੈਠ ਕੇ ਤਪ ਕਰਨ ਲੱਗੇ। ਜਦੋਂ ਗੁਰੂ ਗੋਬਿੰਦ ਸਿੰਘ ਜੀ ਸ਼ਿਕਾਰ ਕਰਕੇ ਵਾਪਸ ਆਏ ਤਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਬਹੁਤ ਭੁੱਖ ਲੱਗੀ ਸੀ। ਤਾਂ ਇਹ ਚੀਜ਼ ਨੂੰ ਦੇਖਦੇ ਸੇਵਾਦਾਰਾਂ ਨੇ ਮਾਤਾ ਸਾਹਿਬ ਦੇਵਾ ਨੂੰ ਉਠਾਉਣ ਦਾ ਯਤਨ ਕੀਤਾ ਅਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਵੇਖਿਆ ਕਿ ਸੇਵਾਦਾਰ ਮਾਤਾ ਜੀ ਨੂੰ ਭਗਤੀ ਤੋਂ ਉਠਾ ਰਹੇ ਨੇ, ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਰੋਕਿਆ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਇਹ ਇੱਕ ਭਗਤੀ ਦਾ ਸਥਾਨ ਹੈ ਅਤੇ ਮਾਤਾ ਜੀ ਤਪ ਕਰ ਰਹੇ ਹਨ, ਜਦੋਂ ਤਪ ਕਰਕੇ ਉੱਠਣਗੇ ਅਸੀਂ ਉਦੋਂ ਹੀ ਪ੍ਰਸ਼ਾਦਾ ਛਕਾਂਗੇ। ਅਤੇ ਨਾਲ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਵੀ ਤੰਬੂ ਲਾਇਆ। ਤੰਬੂ ਲਾ ਕੇ ਗੁਰੂ ਗੋਬਿੰਦ ਸਿੰਘ ਜੀ ਆਪ ਵੀ ਇਸ ਸਥਾਨ ਤੇ ਬੈਠ ਕੇ ਤਪ ਕਰਨ ਲੱਗੇ ਅਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਪ੍ਰਸ਼ਾਦਾ ਛਕਿਆ। ਉਸ ਤੋਂ ਲੈ ਕੇ ਅੱਜ ਦੇ ਸਮੇਂ ਤੱਕ ਇਸ ਗੁਰੂ ਘਰ ਵਿੱਚ ਲੰਗਰ ਦੀ ਪ੍ਰਥਾ ਚੱਲ ਰਹੀ ਹੈ ਅਤੇ 24 ਘੰਟੇ ਲੰਗਰ ਚੱਲਦਾ ਹੈ। ਆਪ ਜੀ ਜਦੋਂ ਲੋਕਲ ਗੁਰੂ ਘਰ ਦਰਸ਼ਨ ਕਰਨ ਜਾਂਦੇ ਹੋ ਤਾਂ ਇਸ ਸਥਾਨ ਦੇ ਜ਼ਰੂਰ ਦਰਸ਼ਨ ਕਰਿਆ ਕਰੋ। ਇਸ ਸਥਾਨ ਦੇ ਨਾਲ ਨਾਲ ਇਸ ਸਥਾਨ ਤੇ ਬਹੁਤ ਜ਼ਿਆਦਾ ਇਹਨਾਂ ਨੇ ਡੰਗਰ ਵੀ ਰੱਖੇ ਹੋਏ ਨੇ, ਪਸ਼ੂ ਪੰਛੀ, ਬਹੁਤ ਪਵਿੱਤਰ ਸਥਾਨ ਹੈ। ਆਪ ਜੀ ਵੀ ਜ਼ਰੂਰ ਦਰਸ਼ਨ ਕਰੋ ਅਤੇ ਹੋਰ ਸੰਗਤਾਂ ਨੂੰ ਵੀ ਦਰਸ਼ਨ ਕਰਾਓ। ਮਾਤਾ ਸਾਹਿਬ ਦੇਵਾ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਦੀ ਮਾਤਾ ਕਹਿ ਕੇ ਖਾਲਸੇ ਨੂੰ ਮਾਤਾ ਜੀ ਦੇ ਝੋਲੀ ਪਾਇਆ ਸੀ ਅਤੇ ਕਿਹਾ ਸੀ ਕਿ ਇਹ ਮਾਤਾ ਜੀ ਖਾਲਸੇ ਦੀ ਮਾਤਾ ਹਨ। ਸੋ ਆਪ ਵੀ ਇਸ ਗੁਰੂ ਘਰ ਦੇ ਦਰਸ਼ਨ ਕਰੋ ਅਤੇ ਹੋਰਾਂ ਸੰਗਤਾਂ ਨੂੰ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।